ਭਾਸ਼ਣ ਸੰਬੰਧੀ ਸੋਨੀਆ ਵੱਲੋਂ ਕੀਤੀ ਟਿੱਪਣੀ ਤੇ ਖੜਾ ਵਿਵਾਦ ਜੀ।
ਸੋਨੀਆ ਦੀ ਟਿੱਪਣੀ ਕੀ ਹੈ?
ਜੀ।
Sonia Gandhi ਕੱਲ ਪਾਰਲੀਮੈਂਟ ਦੇ ਸੈਸ਼ਨ ਤੋਂ ਬਾਅਦ ਉਹ ਜਦੋਂ ਬਾਹਰ ਆ ਰਹੇ, ਨਾਲ ਹੋਰ ਵੀ ਬਹੁਤ ਸਾਰੇ ਪਾਰਲੀਮੈਂਟ ਦੇ ਮੈਂਬਰ ਸੀ, ਉਹ ਪਰਿਵਾਰ ਦੇ ਵੀ ਦੋਨੇ, ਕੁੜੀ ਵੀ ਤੇ ਉਹਦਾ ਮੁੰਡਾ ਵੀ, ਉਹ ਵੀ ਪਾਰਲੀਮੈਂਟ ਦੇ ਮੈਂਬਰ ਹੈ। ਤੇ ਰਾਹੁਲ ਗਾਂਧੀ ਨੇ ਕਹਿਤਾ ਵੀ ਲੰਬਾ ਸੀ ਭਾਸ਼ਣ, ਬਹੁਤ ਲੰਬਾ, ਬੋਰਿੰਗ ਸੀ, ਕੋਈ ਗੱਲ ਨਿਕਲੀ ਨਹੀਂ।
ਜੀ।
Sonia Gandhi ਕਹਿੰਦੀ ਨਹੀਂ, ਅਸਲ ਦੇ ਵਿੱਚ ਗੱਲ ਇਹ ਹੈ ਵੀ ਭਾਸ਼ਣ ਲੰਬਾ ਹੋ ਗਿਆ ਔਰ ਮਹਾਮਹਿਮ ਰਾਸ਼ਟਰਪਤੀ ਥੋੜੀ ਥੱਕੀ ਵੀ ਲੱਗਦੀ ਹੈ, ਥੱਕ ਗਈ ਸੀ ਉਹ। ਨਾਲ ਉਹਨੇ ਕਿਹਾ ਪੂਅਰ ਥਿੰਗ। ਪੂਅਰ ਥਿੰਗ ਦਾ ਮਤਲਬ ਜੇ ਅੰਗਰੇਜ਼ੀ 'ਚ ਆਪਾਂ ਦੇਖੀਏ ਤਾਂ ਉਹਦਾ ਮਤਲਬ ਵਿਚਾਰੀ, ਵਿਚਾਰੀ ਥੱਕ ਗਈ। ਕਿਹਾ ਤਾਂ ਉਹਨੇ, ਇਹਦੇ ਤੇ ਪਾ ਲਿਆ ਜੀ ਰੌਲਾ। ਕਹਿੰਦੇ ਦੇਖੋ ਜੀ, ਉਹ ਤਾਂ ਆਦਿਵਾਸੀ ਭਾਈਚਾਰੇ ਚੋਂ ਆਉਂਦੀ ਹੈ ਵੀ ਰਾਸ਼ਟਰਪਤੀ, ਉਹਨੂੰ ਗਰੀਬ ਕਹਿਤਾ, ਉਹਦੀ ਗਰੀਬੀ ਦਾ ਮਜ਼ਾਕ ਉਡਾਇਆ ਜੀ ਸ਼ਾਹੀ ਪਰਿਵਾਰ ਨੇ। ਲਾ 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 ਕਰਕੇ ਪੈ ਗਏ ਜੀ ਮੋਦੀ ਸਾਹਿਬ। ਹੁਣ ਉਹ ਗੱਲਾਂ ਸਾਰੀਆਂ ਸਾਹਮਣੇ ਆ ਗਈਆਂ। ਸਾਹਮਣੇ ਆਉਣ ਤੋਂ ਬਾਅਦ ਉਹ ਕਹਿੰਦੇ ਸਭ ਤੋਂ ਜ਼ਿਆਦਾ ਤਾਂ ਤੁਸੀਂ ਕਰਦੇ ਹੋ, ਤੁਸੀਂ ਇਹਨਾਂ ਨੂੰ ਕਿੰਨਾ ਕਰਦੇ ਹੋ, ਜਦੋਂ ਤੁਹਾਨੂੰ ਲੋੜ ਹੁੰਦੀ ਹੈ ਉਦੋਂ ਤੁਸੀਂ ਲੈ ਕੇ ਆ ਜਾਂਦੇ ਹੋ। ਜਿਹੜੀ ਹੈਗੀ ਹੈ ਤੁਸੀਂ ਇਹ ਗੱਲ ਜਿਹੜੀ ਕਰਦੇ ਹੋ ਬਹੁਤ ਗਲਤ ਕਰ ਰਹੇ ਹੋ, ਇਹ ਗੱਲ ਠੀਕ ਨਹੀਂ ਗੀ। ਤੇ ਫਿਰ ਉਹ ਗੱਲ ਹੋਣ ਲੱਗੀ ਤੇ ਜਿਹੜਾ ਫਿਰ ਮੋੜਵਾਂ ਜਵਾਬ ਦਿੱਤਾ ਉਹ ਦਿੱਤਾ ਪ੍ਰਿਯੰਕਾ ਗਾਂਧੀ ਨੇ।
ਜੀ।
ਪ੍ਰਿਯੰਕਾ ਗਾਂਧੀ ਕਹਿੰਦੀ ਮੇਰੀ ਮਾਂ ਰਾਸ਼ਟਰਪਤੀ ਸਾਹਿਬਾ ਦੀ ਬਹੁਤ ਇੱਜ਼ਤ ਕਰਦੀ ਹੈ, ਬੜਾ ਸਤਿਕਾਰ ਕਰਦੀ ਹੈ। ਮੇਰੀ ਮਾਂ 78 ਤੋਂ ਲੈ ਕੇ 80 ਸਾਲਾਂ ਦੀ ਉਮਰ ਦੇ ਦਰਮਿਆਨ ਹੈ।
ਜੀ।
ਤੇ 78-80 ਸਾਲ ਦੇ ਬੰਦੇ ਨੂੰ ਜਿਹੜੀ ਹੈ ਕਿਸੇ ਦੀ ਥਕਾਵਟ ਦਾ ਅਹਿਸਾਸ ਹੁੰਦਾ ਹੈ।
ਜੀ।
ਤੁਸੀਂ ਭਾਸ਼ਣ ਇੰਨਾ ਲੰਬਾ ਦਿੱਤਾ, ਮੋਰ ਓਵਰ ਜਿਹੜਾ ਰਾਸ਼ਟਰਪਤੀ ਭਾਸ਼ਣ ਪੜ੍ਹਦਾ ਹੈ ਜਾਂ ਪੜ੍ਹਦੀ ਹੈ ਚੰਦੀ ਸਾਹਿਬ, ਉਹ ਰਾਸ਼ਟਰਪਤੀ ਦਾ ਆਪਦਾ ਨਹੀਂ ਲਿਖਿਆ ਹੁੰਦਾ।
ਬਿਲਕੁਲ। ਜੀ ਜੀ ਜੀ।
ਉਹ ਭਾਸ਼ਣ ਸਰਕਾਰ ਦਾ ਲਿਖਿਆ ਹੁੰਦਾ ਹੈ।
ਜੀ।
ਤੇ ਜੇ ਸਰਕਾਰ ਉਹ ਪੜ੍ਹਦੀ ਹੈ, ਉਹ ਲੰਬਾ ਚੱਲਦੇ ਭਾਸ਼ਣ, ਸਰਕਾਰ ਨੇ ਭਾਸ਼ਣ ਲਿਖੀ ਐਡਾ ਲੰਬਾ ਦਿੱਤਾ, ਇਹਦਾ ਮਤਲਬ ਹੈ ਕਿ ਜ਼ਿੰਮੇਵਾਰ ਤਾਂ ਅਸਲ ਦੇ ਵਿੱਚ ਸਰਕਾਰ ਹੈ।
ਜੀ।
ਜਿੰਨਾ ਉਹ ਭਾਸ਼ਣ ਲੰਬਾ ਹੋਇਆ। ਜੇ ਉਮਰ ਦਾ ਤਕਾਜ਼ਾ ਹੁੰਦਾ ਹੈ ਤੇ ਜਿਹੜੀ ਜ਼ਬਾਨ ਦਾ ਵੀ ਫਰਕ ਹੈ, ਕਿਉਂਕਿ ਉੜੀਸਾ ਦੀ ਹੋਣ ਕਰਕੇ ਮਹਾਮਹਿਮ ਰਾਸ਼ਟਰਪਤੀ ਨੂੰ ਹਿੰਦੀ ਬੋਲਣੀ ਉਨੀ ਸੌਖੀ ਨਹੀਂ।
ਬਿਲਕੁਲ।
ਤੇ ਜਿਹੜੀ ਜ਼ੁਬਾਨ ਤੁਹਾਨੂੰ ਬੋਲਣੀ ਥੋੜੀ ਔਖੀ ਹੈ ਤੇ ਤੁਹਾਨੂੰ ਬੋਲਣੀ ਪਵੇ ਚੰਦੀ ਸਾਹਿਬ, ਉਹ ਤੇ ਜ਼ੋਰ ਵੀ ਜ਼ਿਆਦਾ ਲੱਗਦਾ।
ਜੀ।
ਮਾਨਸਿਕ ਤੌਰ ਤੇ ਵੀ ਬੰਦਾ ਥੱਕਦਾ ਤੇ ਬੰਦਾ ਸਰੀਰਕ ਤੌਰ ਤੇ ਵੀ ਥੱਕਦਾ ਹੈ। ਸੋ ਉਹ Sonia Gandhi ਨੇ ਕਹਿਤਾ, ਉਹ ਬਾਤ ਦਾ ਬਤੰਗੜ ਬਣਾ ਲਿਆ। ਹੁਣ ਇਹਦੇ ਤੇ ਜਿਹੜੇ ਰਾਜਨੀਤਿਕ ਟਿੱਪਣੀਕਾਰਾਂ ਦਾ ਮੰਨਣਾ ਹੈ ਕਿ Sonia Gandhi ਨੂੰ ਇਹ ਕਿਉਂ ਕਰ ਰਿਹਾ, ਕਿਉਂਕਿ ਅਗਲੇ ਦਿਨਾਂ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਫਿਰ ਖਿਚਾਈ ਹੋਣੀ ਹੈ ਇਹਨਾਂ ਦੀ, ਮੋਦੀ ਸਰਕਾਰ ਦੀ। ਸਵਾਲ ਪੁੱਛੇ ਜਾਣਗੇ, ਦੱਸੋ ਆਹ ਕੀ ਹੋਈ ਹੈ ਤਾਂ ਤੁਹਾਡੇ, ਤੁਸੀਂ ਕੀ ਕੀਤਾ ਹੈ? ਹੁਣ ਜਿਵੇਂ ਕਿ ਸਭ ਤੋਂ ਵੱਡਾ ਆਪਾਂ ਕੁੰਭ ਦੀ ਗੱਲ ਕਰਕੇ ਤੇ ਕੁੰਭ ਦੇ ਵਿੱਚ ਦੋ ਵਾਰੀ ਅੱਗ ਲੱਗ ਗਈ, ਹਾਦਸੇ ਹੋ ਗਏ, ਵੀ ਐਡਾ ਵੱਡਾ ਇਕੱਠ ਹੈ ਉੱਥੇ, ਐਡੇ ਵੱਡੇ ਇਕੱਠ ਦਾ ਜੋ ਕਿ ਸਰਕਾਰ ਨੇ ਕੀਤਾ ਕੀ ਹੈ?
ਬਿਲਕੁਲ। ਜੀ।
ਇਹ ਸਵਾਲ ਪੁੱਛੇ ਜਾਣੇ ਸੀ। ਇਹਨਾਂ ਸਵਾਲਾਂ ਤੋਂ ਬਚਣ ਵਾਸਤੇ ਮਤਲਬ ਹੈ ਕਿ ਇਹਨੂੰ ਸਾਈਡ ਟਰੈਕ ਕਰ ਦਿਓ। ਹਮੇਸ਼ਾ ਜਦੋਂ ਪਾਰਲੀਮੈਂਟ ਦਾ ਸੈਸ਼ਨ ਆਉਂਦਾ ਉਦੋਂ ਕੋਈ ਨਾ ਕੋਈ ਗੱਲ ਕਰ ਲੈਂਦੀ ਹੈ। ਆਪਾਂ ਜਾਣਦੇ ਹਾਂ ਕਿ Sonia Gandhi ਦਾ ਪਿਛੋਕੜ ਦੇਖੀਏ, ਜਿਸ ਏਰੀਏ 'ਚੋਂ ਉਹ ਆਉਂਦੀ ਹੈ, ਯੂਰਪ ਦੇ ਵਿੱਚੋਂ ਆਉਂਦੀ ਹੈ, ਮਾਮੂਲੀ ਜਿਹੀ ਗੱਲ ਹੁੰਦੀ ਹੈ ਤਾਂ ਉਹ ਮਤਲਬ ਜਿਹੜੀ ਹੈਗੀ ਉਹਦੇ ਸਾਹਮਣੇ ਨਾਲ ਦੀ ਨਾਲ ਰਿਐਕਟ ਕਰਦੀ ਹੈ। ਜਦੋਂ ਇਹ ਕਹਿੰਦਾ ਸੀ ਵਿਦੇਸ਼ੀ ਮੂਲ ਦੀ ਔਰਤ ਹੈ, ਇਹ ਪ੍ਰਧਾਨ ਮੰਤਰੀ ਨਹੀਂ ਬਣਨੀ ਚਾਹੀਦੀ, ਉਹ ਹਾਲਾਂਕਿ ਉਹਨੂੰ ਚੁਣ ਲਿਆ ਸੀ, ਕਿਸੇ ਨੇ ਕੋਈ ਇਤਰਾਜ਼ ਨਹੀਂ ਕੀਤਾ ਸੀ, ਉਹਨੇ ਨਾਲ ਦੀ ਨਾਲ ਕਹਿਤਾ ਮੈਂ ਨਹੀਂ ਜੀ ਬਣਦੀ ਤੇ ਡਾਕਟਰ ਮਨਮੋਹਨ ਸਿੰਘ ਅੱਗੇ ਕਰਤਾ ਸੀ। ਉਸ ਲੇਡੀ ਤੋਂ ਆਪਾਂ ਇਹ ਨਹੀਂ ਆਸ ਰੱਖ ਸਕਦੇ ਕਿ ਉਹ ਕਿਸੇ ਨੂੰ ਮਤਲਬ ਹੈ ਗਲਤ ਲਫ਼ਜ਼ ਇਸਤੇਮਾਲ ਕਰੂਗੀ। ਰਾਜਨੀਤਿਕ ਤੌਰ ਤੇ ਇੱਕ ਦੂਜੇ ਦੇ ਖਿਲਾਫ ਹਮਲੇ ਹੁੰਦੇ ਰਹਿੰਦੇ ਹੈ, ਲੇਕਿਨ ਇਹ ਨਾ ਪਾਰਲੀਮੈਂਟ ਦੇ ਸੈਸ਼ਨ ਦੇ ਵਿੱਚ ਜਿਹੜਾ ਇਹਨਾਂ ਨੂੰ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉਹ ਤੋਂ ਬਚਣ ਵਾਸਤੇ ਇੱਕ ਮੁੱਦਾ ਬਣਾਇਆ ਜੀ।